ਬਗੈਰ ਹੋਰ ਐਰਾ ਗੈਰਾ ਕੋਈ ਘਿਓ ਨਹੀਂ ਲੈਂਦੇ ਜੀ ਸਾਡੇ ਕੋਲ।
ਘਿਓ ਨੇ ਅਗਲੇ ਨੇ ਕਈ
ਕਿੰਨਾ ਕੋ ਜਾਂ ਕਿਹਨਾਂ ਕਿਹਨਾਂ ਕੋ ਸਿੱਧਾ ਆਉਂਦਾ, ਅਸੀਂ ਉਹਨਾਂ ਕੋਲ ਮਾਲ ਚੱਕਦੇ। ਕਹਿੰਦੇ ਨਹੀਂ ਜੀ, ਮੈਂ ਅੰਦਰ ਵਾਧੂ ਪੈ ਜਾਂਦਾ, ਮੈਂ ਜਦੋਂ ਭਾਵੇਂ ਦਸ ਹੋ ਗਿਆ, ਦਸ ਹੋ ਗਿਆ।
ਕਿਲੋ ਦਾਲ ਪਾ ਦਿਓ ਜੀ ਛੋਲਿਆਂ ਦੀ।
ਬਾਊ ਜੀ, ਕੀ ਨਾਮ ਆਪਣਾ?
ਹਰੀ ਕ੍ਰਿਸ਼ਨ।
ਅੱਛਾ, ਕਾਹਦੀ ਦੁਕਾਨ ਆਪਣੀ? ਕੀ ਇਹ ਨਾਂ ਪੈਂਦਾ ਦੁਕਾਨ ਦਾ?
ਕਰਿਆਨਾ ਅਰੋੜਾ ਐਂਡ ਕੰਪਨੀ।
ਅੱਛਾ, ਮੇਨ ਬਾਜ਼ਾਰ ਤਲਵੰਡੀ ਭਾਈ ਚ। ਅੱਛਾ, ਤੇ ਅੱਜ ਕੀ ਸਾਰੀ ਘਟਨਾ ਕੀ ਵਾਪਰੀ ਜੀ ਅੱਜ?
ਤੇ ਦੋ ਇੱਕ ਜਣਾ ਆਇਆ ਅੰਦਰ, ਉਹਨੇ ਘਿਓ ਮੰਗਿਆ ਦੇ- ਦੇਸੀ ਦੇਸੀ ਖੰਡ ਮੰਗੀ, ਉਹ ਕੱਢ ਕੇ ਰੱਖੀ, ਤੇਲ ਰੱਖਿਆ ਕੱਢ ਕੇ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਉਸ ਤੋਂ ਬਾਅਦ ਉਹ ਬਸ ਘਿਓ ਦਾ ਬਾਹਰ ਦਿਖਾਇਆ ਤੇ ਮੂੰਹ ਉਹਨੇ ਆਵਾਜ਼ ਨਹੀਂ ਨਿਕਲਦੀ ਤੇ ਉਹਦੇ ਤੇ ਭੱਜ ਕੇ ਜਾ ਕੇ ਮੋਟਰਸਾਈਕਲ ਤੇ ਦੂਜਾ ਬੰਦਾ ਬਾਹਰ ਖੜਾ ਸੀ, ਉਹ ਆ ਗਿਆ ਉੱਥੇ ਲੈ ਕੇ।
ਠੀਕ ਠੀਕ ਹੈ। ਕਿੰਨੇ, ਦੋ ਜਣੇ ਸੀ ਜੀ?
ਦੋ ਜਣੇ।
ਅੱਛਾ, ਕਦੇ ਮੋਟਰਸਾਈਕਲ ਤੇ ਸੀ ਜੀ?
ਲਾਲ ਮੋਟਰਸਾਈਕਲ ਸੀਗਾ।
ਅੱਛਾ, ਮੂੰਹ ਮਾ ਬੰਨੇ ਸੀ, ਖੁੱਲੇ ਸੀ?
ਨਾ ਨਾ, ਨੰਗੇ ਮੂੰਹ ਸੀ।
ਅੱਛਾ, ਮੋਨੇ ਸੀਗੇ? ਪ- ਦੋਨੇ ਮੋਨੇ ਸੀ, ਹਾਂ, ਠੀਕ ਹੈ ਜੀ।
ਮੋਨੇ ਮੋਨੇ, ਦੋਨੇ ਮੋਨੇ।
ਬਾਊ ਜੀ, ਇੱਕ ਮਿੰਟ ਜੀ, ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਪਏ ਹੋ?
ਪ੍ਰਸ਼ਾਸਨ ਤੋਂ ਇਹ ਮੰਗ ਕਰਦੇ, ਦਿਨ ਰਾਤ ਇਹ ਕੰਮ ਹੋਈ ਜਾ ਰਿਹਾ ਆਹ ਦੂਜੀ ਵਾਰੀ ਹੋ ਚੁੱਕਿਆ ਸਾਡੇ ਨਾਲ ਇਹ।
ਹਾਂਜੀ। ਠੀਕ ਹੈ ਜੀ।
ਤੇ ਪ੍ਰਸ਼ਾਸਨ ਨੂੰ ਕੋਈ ਕਾਰਵਾਈ ਕਰਨੀ ਚਾਹੀਦੀ, ਜਿਹੜੇ ਹੁਣ ਫਿਰਦੇ ਆ ਫੜੋ ਉਹਨਾਂ ਨੂੰ।
ਠੀਕ ਹੈ ਜੀ। ਬਾਊ ਜੀ, ਕੀ ਨਾਮ ਆਪਣਾ?
ਹਰੀ ਕ੍ਰਿਸ਼ਨ।
ਅੱਛਾ, ਕਾਹਦੀ ਦੁਕਾਨ ਆਪਣੀ? ਕੀ ਇਹ ਨਾਂ ਪੈਂਦਾ ਦੁਕਾਨ ਦਾ?
ਕਰਿਆਨਾ ਅਰੋੜਾ ਐਂਡ ਕੰਪਨੀ।
ਅੱਛਾ, ਮੇਨ ਬਾਜ਼ਾਰ ਤਲਵੰਡੀ ਭਾਈ ਚ। ਅੱਛਾ, ਤੇ ਅੱਜ ਕੀ ਸਾਰੀ ਘਟਨਾ ਕੀ ਵਾਪਰੀ ਜੀ ਅੱਜ?
ਤੇ ਦੋ ਇੱਕ ਜਣਾ ਆਇਆ ਅੰਦਰ, ਉਹਨੇ ਘਿਓ ਮੰਗਿਆ ਦੇ- ਦੇਸੀ ਦੇਸੀ ਖੰਡ ਮੰਗੀ, ਉਹ ਕੱਢ ਕੇ ਰੱਖੀ, ਤੇਲ ਰੱਖਿਆ ਕੱਢ ਕੇ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਉਸ ਤੋਂ ਬਾਅਦ ਉਹ ਬਸ ਘਿਓ ਦਾ ਬਾਹਰ ਦਿਖਾਇਆ ਤੇ ਮੂੰਹ ਉਹਨੇ ਆਵਾਜ਼ ਨਹੀਂ ਨਿਕਲਦੀ ਤੇ ਉਹਦੇ ਤੇ ਭੱਜ ਕੇ ਜਾ ਕੇ ਮੋਟਰਸਾਈਕਲ ਤੇ ਦੂਜਾ ਬੰਦਾ ਬਾਹਰ ਖੜਾ ਸੀ, ਉਹ ਆ ਗਿਆ ਉੱਥੇ ਲੈ ਕੇ।
ਠੀਕ ਠੀਕ ਹੈ। ਕਿੰਨੇ, ਦੋ ਜਣੇ ਸੀ ਜੀ?
ਦੋ ਜਣੇ।
ਅੱਛਾ, ਕਦੇ ਮੋਟਰਸਾਈਕਲ ਤੇ ਸੀ ਜੀ?
ਲਾਲ ਮੋਟਰਸਾਈਕਲ ਸੀਗਾ।
ਅੱਛਾ, ਮੂੰਹ ਮਾ ਬੰਨੇ ਸੀ, ਖੁੱਲੇ ਸੀ?
ਨਾ ਨਾ, ਨੰਗੇ ਮੂੰਹ ਸੀ।
ਅੱਛਾ, ਮੋਨੇ ਸੀਗੇ? ਪ- ਦੋਨੇ ਮੋਨੇ ਸੀ, ਹਾਂ, ਠੀਕ ਹੈ ਜੀ।
ਮੋਨੇ ਮੋਨੇ, ਦੋਨੇ ਮੋਨੇ।
ਬਾਊ ਜੀ, ਇੱਕ ਮਿੰਟ ਜੀ, ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਪਏ ਹੋ?
ਪ੍ਰਸ਼ਾਸਨ ਤੋਂ ਇਹ ਮੰਗ ਕਰਦੇ, ਦਿਨ ਰਾਤ ਇਹ ਕੰਮ ਹੋਈ ਜਾ ਰਿਹਾ ਆਹ ਦੂਜੀ ਵਾਰੀ ਹੋ ਚੁੱਕਿਆ ਸਾਡੇ ਨਾਲ ਇਹ।
ਹਾਂਜੀ। ਠੀਕ ਹੈ ਜੀ।
ਤੇ ਪ੍ਰਸ਼ਾਸਨ ਨੂੰ ਕੋਈ ਕਾਰਵਾਈ ਕਰਨੀ ਚਾਹੀਦੀ, ਜਿਹੜੇ ਹੁਣ ਫਿਰਦੇ ਆ ਫੜੋ ਉਹਨਾਂ ਨੂੰ।
ਠੀਕ ਹੈ ਜੀ। ਬਾਊ ਜੀ, ਕੀ ਨਾਮ ਆਪਣਾ?
ਹਰੀ ਕ੍ਰਿਸ਼ਨ।
ਅੱਛਾ, ਕਾਹਦੀ ਦੁਕਾਨ ਆਪਣੀ? ਕੀ ਇਹ ਨਾਂ ਪੈਂਦਾ ਦੁਕਾਨ ਦਾ?
ਕਰਿਆਨਾ ਅਰੋੜਾ ਐਂਡ ਕੰਪਨੀ।
ਅੱਛਾ, ਮੇਨ ਬਾਜ਼ਾਰ ਤਲਵੰਡੀ ਭਾਈ ਚ। ਅੱਛਾ, ਤੇ ਅੱਜ ਕੀ ਸਾਰੀ ਘਟਨਾ ਕੀ ਵਾਪਰੀ ਜੀ ਅੱਜ?
ਤੇ ਦੋ ਇੱਕ ਜਣਾ ਆਇਆ ਅੰਦਰ, ਉਹਨੇ ਘਿਓ ਮੰਗਿਆ ਦੇ- ਦੇਸੀ ਦੇਸੀ ਖੰਡ ਮੰਗੀ, ਉਹ ਕੱਢ ਕੇ ਰੱਖੀ, ਤੇਲ ਰੱਖਿਆ ਕੱਢ ਕੇ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਉਸ ਤੋਂ ਬਾਅਦ ਉਹ ਬਸ ਘਿਓ ਦਾ ਬਾਹਰ ਦਿਖਾਇਆ ਤੇ ਮੂੰਹ ਉਹਨੇ ਆਵਾਜ਼ ਨਹੀਂ ਨਿਕਲਦੀ ਤੇ ਉਹਦੇ ਤੇ ਭੱਜ ਕੇ ਜਾ ਕੇ ਮੋਟਰਸਾਈਕਲ ਤੇ ਦੂਜਾ ਬੰਦਾ ਬਾਹਰ ਖੜਾ ਸੀ, ਉਹ ਆ ਗਿਆ ਉੱਥੇ ਲੈ ਕੇ।
ਠੀਕ ਠੀਕ ਹੈ। ਕਿੰਨੇ, ਦੋ ਜਣੇ ਸੀ ਜੀ?
ਦੋ ਜਣੇ।
ਅੱਛਾ, ਕਦੇ ਮੋਟਰਸਾਈਕਲ ਤੇ ਸੀ ਜੀ?
ਲਾਲ ਮੋਟਰਸਾਈਕਲ ਸੀਗਾ।
ਅੱਛਾ, ਮੂੰਹ ਮਾ ਬੰਨੇ ਸੀ, ਖੁੱਲੇ ਸੀ?
ਨਾ ਨਾ, ਨੰਗੇ ਮੂੰਹ ਸੀ।
ਅੱਛਾ, ਮੋਨੇ ਸੀਗੇ? ਪ- ਦੋਨੇ ਮੋਨੇ ਸੀ, ਹਾਂ, ਠੀਕ ਹੈ ਜੀ।
ਮੋਨੇ ਮੋਨੇ, ਦੋਨੇ ਮੋਨੇ।
ਬਾਊ ਜੀ, ਇੱਕ ਮਿੰਟ ਜੀ, ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਪਏ ਹੋ?
ਪ੍ਰਸ਼ਾਸਨ ਤੋਂ ਇਹ ਮੰਗ ਕਰਦੇ, ਦਿਨ ਰਾਤ ਇਹ ਕੰਮ ਹੋਈ ਜਾ ਰਿਹਾ ਆਹ ਦੂਜੀ ਵਾਰੀ ਹੋ ਚੁੱਕਿਆ ਸਾਡੇ ਨਾਲ ਇਹ।
ਹਾਂਜੀ। ਠੀਕ ਹੈ ਜੀ।
ਤੇ ਪ੍ਰਸ਼ਾਸਨ ਨੂੰ ਕੋਈ ਕਾਰਵਾਈ ਕਰਨੀ ਚਾਹੀਦੀ, ਜਿਹੜੇ ਹੁਣ ਫਿਰਦੇ ਆ ਫੜੋ ਉਹਨਾਂ ਨੂੰ।
ਠੀਕ ਹੈ ਜੀ।